ਦੋ ਜਵਾਨ ਹੈ ਜਿਹੜੇ ਸਾਡੇ ਪੰਜਾਬ ਦੇ, ਉਹ ਸ਼ਹੀਦ ਹੋ ਗਏ।
ਜਿਸ ਦਿਨ ਸਾਰੇ ਲੋਕ ਸ਼ਹੀਦਾਂ ਨੂੰ ਯਾਦ ਕਰਦੇ ਆ, ਉਹਨਾਂ ਦੀਆਂ ਬਰਸੀਆਂ ਮਨਾਉਂਦੇ ਆ, ਜਾਂ ਉਹਨਾਂ ਦਾ ਜਿਸ ਦਿਨ ਸੰਸਕਾਰ ਹੁੰਦਾ ਉਦਣ ਹੀ ਉਹਨਾਂ ਦੀਆਂ ਚਿਤਾਵਾਂ ਤੇ ਮੇਲੇ ਲੱਗਦੇ ਆ।
ਹੂੰ
ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ।
ਹਾਲਾਂਕਿ ਪੰਜਾਬ ਸਰਕਾਰ ਨੇ ਉਸ ਦੇ ਲਈ ਵੱਡਾ ਐਲਾਨ ਇੱਕ ਇੱਕ ਕਰੋੜ ਰੁਪਏ ਦਾ ਕਰ ਦਿੱਤਾ, ਪਰ ਕੇਂਦਰ ਸਰਕਾਰ ਵੱਲੋਂ ਕੋਈ ਪੁਖਤਾ ਕੋਈ ਵੱਡਾ ਐਲਾਨ ਨਹੀਂ ਹੋਇਆ।
ਪੰਜਾਬ ਦੀ ਭਾਵੇਂ ਹਰਿਆਣੇ ਨੂੰ ਵੀ ਚਾਹੀਦੀ ਹੈ, ਪੰਜਾਬ ਦਾ ਪਾਣੀ ਹਰਿਆਣੇ ਨੂੰ ਵੀ ਚਾਹੀਦਾ, ਦਿੱਲੀ ਨੂੰ ਵੀ ਚਾਹੀਦਾ, ਰਾਜਸਥਾਨ ਨੂੰ ਵੀ ਚਾਹੀਦਾ।
ਰਾਜਸਥਾਨ ਨੂੰ ਵੀ ਚਾਹੀਦਾ। ਹੁਣ ਜਿਹੜਾ ਪੌਂਗ ਡੈਮ ਚੋਂ ਪਾਣੀ ਛੱਡਿਆ ਜਾ ਰਿਹਾ, ਉਹ ਪੰਜਾਬ 'ਚ ਆ ਰਿਹਾ, ਪੰਜਾਬ 'ਚ ਕਾਫੀ ਨੁਕਸਾਨ ਹੋ ਰਿਹਾ।
ਜੀ ਨੁਕਸਾਨ ਹੋ ਰਿਹਾ,
ਗੱਲ ਇਹ ਹੈ ਕਿ ਹੁਣ ਕਿਉਂ ਨਹੀਂ ਬਾਕੀ ਜਿਹੜੇ ਸੂਬੇ ਆਂਦੇ ਕਿ ਵੀ ਅਸੀਂ ਹੁਣ ਪੰਜਾਬ ਦੇ ਨਾਲ ਖੜੇ ਹਾਂ, ਹੁਣ ਕਿਉਂ ਨਹੀਂ ਸਾਂਭ ਰਹੇ ਫਿਰ ਪਾਣੀ?
ਯਾਨੀ ਕਿ ਹੁਣ ਦੀ ਮੌਕੇ ਦੀ ਕੇਂਦਰ ਸਰਕਾਰ ਪੰਜਾਬ ਦੀਆਂ ਕੁਰਬਾਨੀਆਂ ਨੂੰ ਤਾਂ ਬੜੇ ਵੱਡੇ ਲੈਵਲ ਤੇ ਯਾਦ ਕਰ ਲੂਗੀ। ਪੰਦਰਾਂ ਅਗਸਤ ਆਉਣ ਵਾਲੀ ਹੈ, ਤੁਹਾਡੇ ਸਾਹਮਣੇ ਪ੍ਰਧਾਨ ਮੰਤਰੀ ਸਾਹਿਬ ਦਾ ਭਾਸ਼ਣ ਆ ਜਾਊਗਾ, ਜ਼ਿਕਰ ਕਿਤੇ ਨਾ ਕਿਤੇ
ਉਹ ਵੀ ਹੁਣ ਤਾਂ ਰੋਲਣ ਲੱਗ ਗਏ, ਝਲਕੀਆਂ ਦੀ ਦੁਕਾਨਾਂ ਬੰਦ ਕਰਤੀ ਅਸੀਂ।
ਸਾਡੇ ਜਿਹੜੇ ਹੱਕ ਨੇ, ਸਾਡੀ ਜਿਹੜੀ ਸੀ ਸੀ ਐਲ ਹੈ, ਕੈਸ਼ ਕ੍ਰੈਡਿਟ ਲਿਮਟ ਹੈ, ਉਹ ਨਹੀਂ ਦਿੱਤੀ ਜਾਂਦੀ।
ਹੂੰ ਹੂੰ
ਸਾਡਾ ਜਿਹੜਾ ਪੇਂਡੂ ਖੇਤਰ ਦਾ ਜਿਹੜਾ ਡਿਵੈਲਪਮੈਂਟ ਫੰਡ ਆ, ਆਰ ਡੀ ਐਫ, ਉਹ ਕਿਉਂ ਨਹੀਂ ਦਿੱਤਾ ਜਾਂਦਾ? ਸਾਡੀ ਜਿਹੜੀ ਆਪਣੀ ਜੀ ਐਸ ਟੀ, ਅਸੀਂ ਆਪਣੇ ਚੀਜ਼ਾਂ ਦੇ ਵਿੱਚੋਂ ਹਰ ਰੋਜ਼ ਜੀ ਐਸ ਟੀ ਕਟਾ ਕੇ ਕੇਂਦਰ ਨੂੰ ਦਿੰਦੇ ਹਾਂ, ਤਾਂ ਕੇਂਦਰ ਨੇ ਹੁਣ ਤੱਕ ਉਹ ਜੀ ਐਸ ਟੀ ਕਿਉਂ ਨਹੀਂ ਦਿੱਤੀ?
ਹੂੰ ਹੂੰ
ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਟੋਲ ਪਲਾਜ਼ਾ ਲੱਗਿਆ ਹੋਇਆ, ਉੱਥੇ ਇੱਕ ਟਰੈਕਟਰ ਟਰਾਲੀ ਦਾ ਢਾਈ ਸੌ ਰੁਪਏ ਦਾ ਟੋਲ ਕੱਟਿਆ ਗਿਆ।
ਹੂੰ
ਹਾਲਾਂਕਿ ਟਰੈਕਟਰ ਟਰਾਲੀ ਨਾ ਕਮਰਸ਼ੀਅਲ ਵਹੀਕਲ ਦੇ ਵਿੱਚ ਆਉਂਦੀ ਹੈ, ਨਾ ਰੈਜ਼ੀਡੈਂਸ਼ੀਅਲ ਵਹੀਕਲ ਦੇ ਵਿੱਚ ਆਉਂਦੀ ਹੈ।
ਹੂੰ ਤਾਂ ਫਿਰ ਇਹਦਾ ਹੱਲ ਕੀ ਹੋਏਗਾ? ਕੀ ਇਸ ਦਾ ਜਿਹੜਾ ਪੁਖਤਾ ਕੋਈ ਨਾ ਕੋਈ ਪ੍ਰਬੰਧ ਹੋ ਸਕਦਾ ਹੈ ਕਿ ਜਿਹੜਾ ਇੰਨਾ ਸਿਆਸਤ ਜਿਹੜਾ ਸਾਡੇ ਨਾਲ ਖੇਡਿਆ ਜਾ ਰਿਹਾ? ਅਕਸਰ ਕੋਈ ਨਾ ਕੋਈ ਮੁੱਦਾ ਜਿਹੜਾ ਉਹ ਚਰਚਾ ਦਾ ਵਿਸ਼ਾ ਬਣਦਾ ਹੈ, ਭਾਵੇਂ ਪਾਣੀ ਨੂੰ ਲੈ ਕੇ ਹੋਵੇ ਜਾਂ ਫਿਰ ਦੇਸ਼ ਦੀ ਰਾਖੀ ਦੇ ਲਈ ਕੋਈ ਜਵਾਨ ਸ਼ਹੀਦ ਹੋਵੇ, ਪਰ ਉਸ ਬਾਰੇ ਕਿਉਂ ਨਹੀਂ ਮੁੱਦਾ ਬਣਾਇਆ ਜਾਂਦਾ, ਇਸ ਤੇ ਗੱਲਬਾਤ ਕਰਾਂਗੇ। ਤੁਸੀਂ ਦੇਖ ਰਹੇ ਹੋ ਮੁੱਦੇ ਜੋ ਫਰਕ ਪਾਣ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਰੋਜ਼ਾਨਾ ਦੀ ਤਰ੍ਹਾਂ ਅਕਸਰ ਕੋਈ ਨਾ ਕੋਈ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਆ, ਤਾਂ ਅੱਜ ਵੀ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਰੋਜ਼ਾਨਾ ਦੀ ਤਰ੍ਹਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਪ੍ਰਿੰਸ ਭਾਰਦਵਾਜ ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪ੍ਰਿੰਸ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਸਤਨਾਮ ਜੀ।
ਜੀ ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਕਿ ਪਾਣੀ ਜਾਂ ਜ਼ਮੀਨ ਪੰਜਾਬ ਦੀ ਗੁਆਂਢੀ ਸੂਬਿਆਂ ਨੂੰ ਚਾਹੀਦੀ ਹੈ ਜਾਂ ਬਾਕੀ ਦੇਸ਼ ਨੂੰ ਚਾਹੀਦੀ ਹੈ?
ਹੂੰ
ਉੱਥੇ ਹੀ ਹੁਣ ਤਾਂ ਜਾਨ ਵੀ ਸਾਡੇ ਦੇਸ਼ ਦੇ ਜਵਾਨ ਨੇ ਜਿਹੜੇ ਸਾਡੇ ਸੂਬੇ ਦੇ ਜਵਾਨ ਨੇ, ਅਕਸਰ ਉਹ ਹੱਸ ਕੇ ਜਿਹੜੇ ਆ ਜਿਹੜੇ ਆ ਵਾਰ ਰਹੇ ਆ ਦੇਸ਼ ਤੇ। ਬੀਤੇ ਦਿਨ ਦੀ ਗੱਲ ਹੈ ਕਿ ਦੋ ਜਵਾਨ ਹੈ ਜਿਹੜੇ ਸਾਡੇ ਪੰਜਾਬ ਦੇ, ਉਹ ਸ਼ਹੀਦ ਹੋ ਗਏ। ਹਾਲਾਂਕਿ ਪੰਜਾਬ ਸਰਕਾਰ ਨੇ ਉਸ ਦੇ ਲਈ ਵੱਡਾ ਐਲਾਨ ਇੱਕ ਇੱਕ ਕਰੋੜ ਰੁਪਏ ਦਾ ਕਰ ਦਿੱਤਾ, ਪਰ ਕੇਂਦਰ ਸਰਕਾਰ ਵੱਲੋਂ ਕੋਈ ਪੁਖਤਾ ਕੋਈ ਵੱਡਾ ਐਲਾਨ ਨਹੀਂ ਹੋਇਆ।
ਹੂੰ
ਸਿਰਫ ਆਮ ਦੀ ਤਰ੍ਹਾਂ ਜਿਹੜੇ ਸ਼ਹੀਦ ਹੁੰਦੇ ਆ ਫੌਜੀ, ਉਸੇ ਤਰੀਕੇ ਨਾਲ ਹੀ ਇਹਨਾਂ ਨੂੰ ਦੇਖਿਆ ਜਾ ਰਿਹਾ। ਕਿਵੇਂ ਦੇਖਦੇ ਹੋ ਕਿ ਸਿਰਫ ਪਾਣੀ ਤੇ ਜ਼ਮੀਨ ਪੰਜਾਬ ਦੀ ਚਾਹੀਦੀ ਹੈ? ਜੋ ਹਿੱਕਾ ਢਾਹ ਕੇ ਪੰਜਾਬ ਖੜਦਾ ਹੈ ਗੋਲੀਆਂ ਦੇ ਅੱਗੇ, ਉਦੋਂ ਕਿਉਂ ਨਹੀਂ ਪੰਜਾਬ ਨਜ਼ਰ ਆਉਂਦਾ?
ਹਾਂ ਬਠੋਈ ਸਾਹਿਬ, ਇੱਕ ਸ਼ੇਅਰ ਹੈ ਨਾ, ਤਾਂ ਉਹਦੀ ਇੱਕੋ ਸਤਰ ਹਮੇਸ਼ਾ ਬਹੁਤ ਵੱਡੇ ਬਰੋਡ ਐਂਗਲ ਨੂੰ ਕਵਰ ਕਰਦੀ ਹੈ। ਜਿੱਦਾਂ ਤੁਸੀਂ ਕਿਹਾ ਕਿ ਪੰਜਾਬ ਸਰਕਾਰ ਨੇ ਤਾਂ ਇੱਕ ਵੱਡੇ ਮੁਆਵਜ਼ੇ ਦੀ ਗੱਲ ਕਰਤੀ ਹੈ, ਕੇਂਦਰ ਸਰਕਾਰ ਵੀ ਮੁਆਵਜ਼ਾ ਦੇ ਦੇਗੀ ਕਿਉਂਕਿ ਉਹਨਾਂ ਦੀ ਪਾਲਿਸੀ ਆ। ਪਰ ਜਿੱਦਾਂ ਕਿਹਾ ਜਾਂਦਾ ਨਾ ਕਿ ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਬਰਸ ਮੇਲੇ, ਵਤਨ ਪੇ ਮਿਟਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਨ ਹੋਗਾ।
ਹੂੰ ਹੂੰ
ਇਹ ਸਿਰਫ ਸ਼ਾਇਰੀ ਦੇ ਵਿੱਚ ਗੱਲਾਂ ਰਹਿ ਗਈਆਂ ਨੇ, ਇਹ ਸਿਰਫ ਉਹਨਾਂ ਦਿਨ ਦਿਨਾਂ ਦੀਆਂ ਗੱਲਾਂ ਰਹਿ ਗਈਆਂ ਜਾਂ ਉਸ ਇੱਕ ਦਿਨ ਦੀ ਗੱਲ ਰਹਿ ਗਈ ਹੈ ਜਿਸ ਦਿਨ ਸਾਰੇ ਲੋਕ ਸ਼ਹੀਦਾਂ ਨੂੰ ਯਾਦ ਕਰਦੇ ਆ, ਉਹਨਾਂ ਦੀਆਂ ਬਰਸੀਆਂ ਮਨਾਉਂਦੇ ਆ, ਜਾਂ ਉਹਨਾਂ ਦਾ ਜਿਸ ਦਿਨ ਸੰਸਕਾਰ ਹੁੰਦਾ ਉਦਣ ਹੀ ਉਹਨਾਂ ਦੀਆਂ ਚਿਤਾਵਾਂ 'ਤੇ ਮੇਲੇ ਲੱਗਦੇ ਆ।
ਹੂੰ
ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ, ਇਹ ਗੱਲ ਬਿਲਕੁਲ ਸੱਚ ਹੈ।
ਹੂੰ
ਦੂਜੀ ਗੱਲ, ਤੁਸੀਂ ਕਈ ਸਾਰੇ ਮੁੱਦੇ ਇਸ ਦੇ ਵਿੱਚ ਕਵਰ ਕੀਤੇ ਆ ਔਰ ਮੈਂ ਚਾਹੁੰਦਾ ਸੀ ਕਿ ਇਸ ਨੂੰ ਇੱਕ ਬਰੋਡ ਐਂਗਲ ਦੇ ਵਿੱਚ ਅਸੀਂ ਦੇਖੀਏ ਕਿ ਪੰਜਾਬ ਦੇ ਨਾਲ ਕਦੋਂ ਕਦੋਂ ਕੀ ਕੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ
ਉਹ ਪੰਜਾਬ ਜਿਹਨੇ ਦੋ ਸੌ ਸਾਲ ਦੇ ਬ੍ਰਿਟਿਸ਼ ਕਾਲ ਦੇ ਰਾਜ ਦੇ ਵਿੱਚ ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਮਿਲੀ, ਉਸ ਤੋਂ ਬਾਅਦ ਜਦੋਂ ਸਾਰੀਆਂ ਲਿਸਟਾਂ ਬਣੀਆਂ ਨੇ ਤਾਂ ਉਹਨਾਂ ਲਿਸਟਾਂ ਦੇ ਵਿੱਚ ਸਾਡੀਆਂ ਕੁਰਬਾਨੀਆਂ ਨੱਬੇ ਫੀਸਦ ਸੀ ਪੰਜਾਬੀਆਂ ਦੀਆਂ।
ਜੀ ਹੂੰ ਹੂੰ
ਮੈਂ ਪੰਜਾਬੀਆਂ ਦਾ ਭਾਵ ਇਹ ਲੈ ਰਿਹਾ, ਇਕੱਲੇ ਸਿੱਖ ਨਹੀਂ, ਓਵਰਆਲ ਪੰਜਾਬੀ।
ਹੂੰ
ਪਰ ਸਾਡਾ ਮੁੱਲ ਕੀ ਪੈਂਦਾ ਪੰਜਾਬੀਆਂ ਦਾ? ਕੋਈ ਮੁੱਲ ਨਹੀਂ ਪੈਂਦਾ ਹੈ। ਮੈਂ ਚਲੋ ਪੰਜਾਬੀਆਂ ਦੀ ਗੱਲ ਛੱਡ ਦਿੰਦਾ, ਬੜੇ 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 ਕਮਾਲ ਦੇ ਸਾਡੇ ਕੋਲੇ ਤੱਥ ਨੇ।
ਹੂੰ
ਤੱਥ ਐਸੇ ਤੱਥ ਕਿ ਕੁਝ ਇੱਕ ਪੰਜਾਬੀ ਉਹਨਾਂ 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 ਵੱਡੇ ਅਹੁਦਿਆਂ 'ਤੇ ਬਹਿ ਕੇ ਵੀ ਪੰਜਾਬ ਦਾ ਭਲਾ ਨਹੀਂ ਕਰ ਪਾਏ, ਜਿਹੜਾ ਭਲਾ ਪੰਜਾਬ ਦਾ ਉਦੋਂ ਹੀ ਹੋ ਜਾਣਾ ਚਾਹੀਦਾ ਸੀਗਾ, ਚਾਹੇ ਉਹ ਬਾਹਠ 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 ਦੀ ਗੱਲ ਹੋਵੇ, ਚਾਹੇ ਪੈਂਹਠ ਦੀ ਹੋਵੇ, ਚਾਹੇ ਇਕਹੱਤਰ ਦੀ ਹੋਵੇ, ਚਾਹੇ ਨੜਿਨਵੇਂ ਦੀ ਹੋਵੇ, ਜਾਂ ਜਦੋਂ ਕਾਰਗਿਲ ਹੁੰਦਾ।
ਹੂੰ
ਮਤਲਬ ਇਹ ਸਾਰੀਆਂ ਚੀਜ਼ਾਂ ਨੂੰ ਸਾਨੂੰ ਇੱਕ ਵੱਡੇ ਪਰਿਪੇਖ 'ਚ ਦੇਖਣਾ ਪਊ ਕਿ ਕੇਂਦਰ ਸਰਕਾਰ ਤੋਂ ਲੈ ਕੇ ਜਿੰਨੇ ਦੇਸ਼ ਦੇ ਰਾਜਨੇਤਾ ਨੇ ਉਹ ਪੰਜਾਬੀਆਂ ਨੂੰ ਲੈਂਦੇ ਕਿਵੇਂ ਨੇ?
ਹੂੰ
ਹੁਣ ਕਰਮਵਾਰ ਹਰਮਿੰਦਰ ਸਿੰਘ ਤੇ ਪ੍ਰਿਤਪਾਲ ਸਿੰਘ ਹੋਰੀ, ਜਿਹੜਾ ਕੁਲਗਾਮ ਦੇ ਵਿੱਚ ਇੱਕ ਮੁਕਾਬਲਾ ਪਿਛਲੇ ਦਸ ਦਿਨ ਤੋਂ ਕੰਟੀਨਿਊ ਹੈ, ਕਿਉਂਕਿ ਜਿਹੜਾ ਉਹ ਖੇਤਰ ਹੈ ਉਸ ਖੇਤਰ ਦੇ ਵਿੱਚ ਪੂਰਾ ਜੰਗਲੀ ਇਲਾਕਾ ਹੈ ਤੇ ਜੰਗਲੀ ਇਲਾਕੇ ਦੇ ਵਿੱਚ ਫੌਜ ਨੂੰ ਆਪਣੇ ਆਪਰੇਸ਼ਨ ਕਈ ਵਾਰੀ ਕਰਨੇ ਔਖੇ ਹੋ ਜਾਂਦੇ ਆ।
ਹੂੰ ਬਿਲਕੁਲ,
ਇਸੇ ਤਰੀਕੇ ਨਾਲ ਜਿਹੜਾ ਪਹਿਲਗਾਮ ਦੇ ਹਮਲੇ ਹੋਏ ਸੀਗੇ ਉਸ ਦੇ ਵਿੱਚ ਵੀ ਇਦਾਂ ਹੀ ਹੋਇਆ ਸੀ, ਉਹ ਜੰਗਲੀ ਇਲਾਕੇ ਦੇ ਵਿੱਚੋਂ ਆਏ ਤੇ ਸਾਡੇ ਸੈਲਾਨੀਆਂ ਨੂੰ ਮਾਰ ਕੇ ਚਲੇ ਗਏ।
ਹੂੰ
ਚਲੋ ਇਹ ਇਹ ਜਿਹੜੇ ਦੋਵੇਂ ਮੁੰਡੇ ਸੀ ਇਹ ਆਪਣੇ ਤੋਂ ਬਹੁਤੇ ਦੂਰ ਨਹੀਂ ਸੀ, ਇਹ ਦੋਵੇਂ ਸ਼ਹੀਦ ਆਪਣੇ ਤੋਂ ਬਹੁਤੇ ਦੂਰ ਨਹੀਂ ਸੀ। ਆਪਣੇ ਪਟਿਆਲੇ ਤੋਂ ਜਿੱਥੋਂ ਆਪਾਂ ਇਹ ਰਿਪੋਰਟ ਸਾਰੀ ਦੁਨੀਆ ਦੇ ਵਿੱਚ ਨਸ਼ਰ ਕਰਾਂਗੇ ਉੱਥੋਂ ਬਿਲਕੁਲ ਨਾਲ ਚਾਲੀ ਪੰਜਾਹ ਕਿਲੋਮੀਟਰ ਤੇ ਇੱਕ ਬਦੀਨਪੁਰ ਪਿੰਡ ਹੈ ਜਿਹੜਾ ਗੋਬਿੰਦਗੜ੍ਹ ਦੀ ਬਿਲਕੁਲ ਜੜ 'ਚ ਹੈ, ਇੱਕ ਮਾਨੂਪੁਰ ਪਿੰਡ ਹੈ ਉਹ ਵੀ ਖੰਨੇ ਦੇ ਨਾਲ ਪੈਂਦਾ, ਮਤਲਬ ਖੰਨੇ ਦੀ ਹਦੂਦ ਦੇ ਵਿੱਚ ਇਹ ਪਿੰਡ ਪੈਂਦੇ ਆ।
ਜੀ। ਹੂੰ
ਉੱਥੋਂ ਦੇ ਸੀਗੇ ਸ਼ਹੀਦ ਹਰਮਿੰਦਰ ਤੇ ਪ੍ਰਿਤਪਾਲ ਹੋਏ।
ਹੂੰ
ਹੁਣ ਇਸ ਤੋਂ ਪਿੱਛੇ ਜਾਈਏ ਜਾਂ ਇਸ ਤੋਂ ਅੱਗੇ ਜਾਈਏ ਇਹ ਦੇਖਣ ਲਈ ਵੀ ਪੰਜਾਬੀਆਂ ਨਾਲ ਕਦੋਂ ਕਦੋਂ ਕੀ ਕੀ ਕੀਤਾ ਗਿਆ।
ਹੂੰ ਹੂੰ
ਹੁਣ ਤੁਸੀਂ ਚਲੋ ਸਾਰੀ ਦੁਨੀਆ ਕਹਿ ਦਿੰਦੀ ਹੈ ਸਤਨਾਮ ਵੀਰ ਕਿ ਜਿਹੜਾ ਫੂਡ ਦਾ ਕਟੋਰਾ ਹੈ, ਫੂਡ ਗ੍ਰੇਨ ਬਾਊਲ ਜਿਹੜਾ ਹੈ ਉਹ ਪੰਜਾਬ ਹੈ, ਹਨਾ।
ਹੂੰ ਹੂੰ
ਜਿਵੇਂ ਮਤਲਬ ਕਣਕ ਤੋਂ ਲੈ ਕੇ ਝੋਨੇ ਤੱਕ ਤੇ ਆ ਹੋਰ ਬਾਕੀ ਫਸਲਾਂ ਤਾਂ ਚਲੋ ਹੁਣ ਸਾਡੀਆਂ ਖਤਮ ਹੀ ਹੋ ਗਈਆਂ।
ਹੂੰ
ਇਹ ਸਾਰਾ ਕੁਝ ਪੈਦਾ ਕਰਨ ਦੇ ਲਈ ਪੰਜਾਬ ਨੂੰ ਫੂਡ ਕਟੋਰਾ ਬਣਾਉਣ ਦੇ ਲਈ ਜਾਂ ਦੇਸ਼ ਦਾ ਅੰਨਦਾਤਾ ਬਣਾਉਣ ਦੇ ਲਈ ਜਿਹੜੀ ਕੀਮਤ ਪੰਜਾਬੀਆਂ ਨੂੰ ਜਾਣ ਬੁੱਝ ਕੇ ਤਾਰਨੀ ਪਈ ਹਰੇ ਇਨਕਲਾਬ ਦੇ ਰੂਪ ਦੇ ਵਿੱਚ, ਉਸ ਕੀਮਤ ਨੂੰ ਕਿੱਥੇ ਵੇਖੋਗੇ ਤੁਸੀਂ?
ਹੂੰ ਹੂੰ
ਸਾਡੇ ਕਈ ਸਾਰੇ ਪੰਜਾਬੀ ਦੇ ਬਹੁਤ ਉੱਘੇ ਮਾਹਰ ਵਿਗਿਆਨੀ ਪ੍ਰੋਫੈਸਰ ਜਿਹੜੇ ਇਸ ਵਕਤ ਬਿਰਧ ਹੋ ਚੁੱਕੇ ਨੇ, ਉਹਨਾਂ ਦੀਆਂ ਕਈ ਰਿਕਮੈਂਡੇਸ਼ਨਸ ਬਹੁਤ ਵਧੀਆ ਨੇ, ਮੈਂ ਨਾਮ ਨਹੀਂ ਲਵਾਂਗਾ, ਹਨਾ।
ਹੂੰ
ਉਹਨਾਂ ਨੇ ਕੇਂਦਰ ਸਰਕਾਰ ਦੇ ਨਾਲ ਦੇ ਨਾਲ ਰਲ ਕੇ ਹਰੇ ਇਨਕਲਾਬ ਦੀ ਸ਼ੁਰੂਆਤ ਕੀਤੀ ਪੰਜਾਬ ਦੇ ਵਿੱਚ।
ਹੂੰ
ਪੰਜਾਬ ਦੀ ਇਸ ਧਰਤੀ ਨੂੰ, ਜਰਖੇਜ਼ ਧਰਤੀ ਨੂੰ, ਜਿਹੜੀ ਚਾਹੇ ਫਸਲ ਘੱਟ ਦਿੰਦੀ ਸੀ ਰਵਾਇਤੀ ਖੇਤੀ ਦੇ ਨਾਲ, ਅਸੀਂ ਆਪਣੀਆਂ ਫਸਲਾਂ ਸੌਰੀ ਆਪਣੀਆਂ ਖਾਦਾਂ ਦੇਸੀ ਪਾਉਂਦੇ ਸੀਗੇ, ਉਸੇ ਦੇ ਨਾਲ ਅਸੀਂ ਰਵਾਇਤੀ ਤੌਰ ਦੇ ਉੱਤੇ ਜਿਹੜੀ ਖੇਤੀ ਚੱਲ ਰਹੀ ਸੀ ਉਹ ਖੇਤੀ ਕਰਦੇ ਸੀਗੇ।
ਹੂੰ ਜੀ।
ਹੁਣ ਪੰਗਾ ਕੀ ਪਿਆ ਕਿ ਉਦੋਂ ਹਰੇ ਇਨਕਲਾਬ ਵੇਲੇ ਸਾਡੇ ਨਾਲ ਕੀ ਹੋਇਆ, ਅਸੀਂ ਆਪਣੀ ਭੋਏਂ ਸਾਰੀ ਖਰਾਬ ਕਰਕੇ ਬੈਠ ਗਏ ਆ।
ਹੂੰ
ਹਰੇ ਇਨਕਲਾਬ ਦੇ ਚੱਕੇ ਚਕਾਏ ਅਸੀਂ ਕਰਜ਼ੇ ਦੇ ਸ਼ਿਕਾਰ ਹੋ ਗਏ ਹੋ ਗਏ ਆ। ਕਰਜ਼ੇ ਦੇ ਸ਼ਿਕਾਰ ਕਿਵੇਂ ਹੋਏ ਆ? ਵੱਡੇ ਵੱਡੇ ਟਰੈਕਟਰ ਤੇ ਵੱਡੀਆਂ ਵੱਡੀਆਂ ਮਸ਼ੀਨਰੀਆਂ ਜਿਨ੍ਹਾਂ ਦੀ ਲੋੜ ਹੈ ਨਹੀਂ, ਭੋਏਂ ਘਟ ਗਈ ਹੈ।
ਹੂੰ ਬਿਲਕੁਲ।
ਔਰ ਪੰਜਾਬ ਦੀ ਭੋਏਂ ਹਰਿਆਣੇ ਨੂੰ ਵੀ ਚਾਹੀਦੀ ਹੈ, ਪੰਜਾਬ ਦਾ ਪਾਣੀ ਹਰਿਆਣੇ ਨੂੰ ਵੀ ਚਾਹੀਦਾ, ਦਿੱਲੀ ਨੂੰ ਵੀ ਚਾਹੀਦਾ, ਰਾਜਸਥਾਨ ਨੂੰ ਵੀ ਚਾਹੀਦਾ।
ਰਾਜਸਥਾਨ ਨੂੰ ਵੀ ਚਾਹੀਦਾ, ਬਿਲਕੁਲ।
ਤੇ ਮਤਲਬ ਇਹ ਨਹੀਂ ਵੇਖਦੇ ਕਿ ਪੰਜਾਬ
ਆਪਾਂ ਹੁਣ ਇੱਕ ਥੋੜ੍ਹੀ ਜਿਹੀ ਹੋਰ ਵੀ ਐਡ ਕਰ ਲਈਏ ਗੱਲ।
ਹੂੰ
ਹੁਣ ਜਿਹੜਾ ਪੌਂਗ ਡੈਮ ਚੋਂ ਪਾਣੀ ਛੱਡਿਆ ਜਾ ਰਿਹਾ ਉਹ ਪੰਜਾਬ 'ਚ ਆ ਰਿਹਾ, ਪੰਜਾਬ 'ਚ ਕਾਫੀ ਨੁਕਸਾਨ ਹੋ ਰਿਹਾ।
ਜੀ ਨੁਕਸਾਨ ਹੋ ਰਿਹਾ।
ਘੱਗਰ ਦਰਿਆ ਦੀ ਗੱਲ ਕਰ ਲਈਏ ਆਪਾਂ, ਘੱਗਰ ਦਰਿਆ 'ਚ ਪਾਣੀ ਛੱਡਿਆ ਗਿਆ, ਉਹ ਜਿਹੜਾ ਚੜ੍ਹ ਕੇ ਆ ਰਿਹਾ ਤੇ ਕਿਸਾਨ ਜਿਹੜੇ ਆ ਸਹਿਮੇ ਪਏ ਆ, ਰਾਤਾਂ ਨੂੰ ਨੀਂਦ ਨਹੀਂ ਆ ਰਹੀ ਉਹਨਾਂ ਦੇ ਕਿ ਝੋਨਾ ਜਿਹੜਾ ਦੋ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਲੱਗੇ ਨੂੰ, ਪੁੱਤਾਂ ਵਾਂਗ ਪਾਲਿਆ, ਉਹ ਨਾ ਖਰਾਬ ਹੋ ਜੇ।
ਬਿਲਕੁਲ। ਹੂੰ ਹੂੰ ਹੂੰ
ਤਾਂ ਬਿਲ ਬਿਲਕੁਲ।
ਨਹੀਂ, ਹੁਣ ਲੱਗ ਗਿਆ ਖਰਾਬ। ਬਹੁਤ ਸਾਰੇ ਪਿੰਡਾਂ ਦੀਆਂ ਵੀਡੀਓ ਆਪਣੇ ਕੋਲੇ ਪਹੁੰਚ ਰਹੀਆਂ ਨੇ ਨਾ।
ਤੇ ਗੱਲ ਇਹ ਹੈ ਕਿ ਹੁਣ ਕਿਉਂ ਨਹੀਂ ਬਾਕੀ ਜਿਹੜੇ ਸੂਬੇ ਆਂਦੇ ਕਿ ਵੀ ਅਸੀਂ ਹੁਣ ਪੰਜਾਬ ਦੇ ਨਾਲ ਖੜੇ ਹਾਂ? ਹੁਣ ਕਿਉਂ ਨਹੀਂ ਕਹਿੰਦੇ ਕਿ ਅਸੀਂ ਪੰਜਾਬ ਦਾ ਜਿਹੜਾ ਇਹ ਪਾਣੀ ਜਿਹੜਾ ਪੰਜਾਬ ਦੇ ਏਰੀਏ ਨੂੰ ਖਰਾਬ ਕਰ ਰਿਹਾ, ਅਸੀਂ ਨਹੀਂ ਹੋਣ ਦਿਆਂਗੇ?
ਹੂੰ ਹੂੰ
ਹਰਿਆਣਾ ਤਾਂ ਇਹ ਵੀ ਕਹਿ ਰਿਹਾ ਸੀਗਾ ਕਿ ਜੇ ਪੰਜਾਬ ਨੂੰ ਪਾਣੀ ਦੀ ਲੋੜ ਹੋਈ ਅਸੀਂ ਸਮਰਸੀਬਲ ਖੁਦ ਖੇਤਾਂ ਸਾਡੇ ਏਰੀਏ 'ਚ ਲਗਾ ਕੇ, ਬੋਰ ਲਗਾ ਕੇ ਪਾਣੀ ਦੇ ਦਾਂਗੇ।
ਨਾ ਖੇਤਾਂ ਦੇ ਵਿੱਚ, ਬਿਲਕੁਲ।
ਹੁਣ ਕਿਉਂ ਨਹੀਂ ਸਾਂਭ ਰਹੇ ਫਿਰ ਪਾਣੀ ਨੂੰ?
ਨਹੀਂ, ਹੁਣ ਪਾਣੀ ਇਹੀ ਤਾਂ ਮਸਲਾ ਹੈ ਨਾ। ਜਦੋਂ ਪਹਿਲਾਂ ਦੋ ਸਾਲ ਪਹਿਲਾਂ ਹੜ੍ਹ ਆਏ ਸੀ ਪੰਜਾਬ ਦੇ ਵਿੱਚ, ਉਦੋਂ ਵੀ ਇਹੀ ਗੱਲ ਹੋਈ ਸੀ ਕਿ ਇਹ ਪਾਣੀ ਜਿਹੜਾ ਘੱਗਰ ਦੇ ਰਾਹੀਂ ਜਾਂ ਪੌਂਗ ਡੈਮ ਦੇ ਰਾਹੀਂ ਜਾਂ ਸਤਲੁਜ ਦੇ ਰਾਹੀਂ ਜਿਹੜਾ ਪਾਣੀ ਸਾਡੇ ਮਾਰ ਕਰਦਾ ਹੈ, ਤਾਂ ਉਸ ਪਾਣੀ ਦੀ ਵਿਉਂਤਬੰਦੀ ਇਸ ਤਰੀਕੇ ਨਾਲ ਕਿਉਂ ਨਹੀਂ ਕੀਤੀ ਜਾਂਦੀ ਕੇਂਦਰ ਸਰਕਾਰ ਵੱਲੋਂ ਸੂਬੇ ਦੇ ਸਹਿਯੋਗ ਦੇ ਨਾਲ ਕਿ ਰਾਜਸਥਾਨ ਦੇ ਵਿੱਚ ਵਾਧੂ ਪਾਣੀ ਚਲਿਆ ਜਾਵੇ, ਜਿੱਥੇ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੈ ਤੇ ਖੇਤੀ ਲਈ ਪਾਣੀ ਦੀ ਲੋੜ ਹੈ, ਜਾਂ ਹਰਿਆਣੇ ਦੇ ਵਿੱਚ, ਕਿਉਂਕਿ ਹਰਿਆਣੇ ਦੇ ਵਿੱਚ ਇਕੱਲੀ ਯਮੁਨਾ ਨਿਕਲ ਕੇ ਜਾਂਦੀ ਹੈ, ਜਾਂ ਉਹਨਾਂ ਦੀਆਂ ਆਪਣੀ ਬਰਸਾਤੀ ਚੋ ਨਦੀਆਂ ਜਿਹੜੀਆਂ ਹੈਗੀਆਂ ਨੇ ਉਹ ਹੋਣਗੀਆਂ, ਪਰ ਹਰਿਆਣੇ ਦੇ ਵਿੱਚ ਇਹ ਰਿਪੋਰਟ ਨਹੀਂ ਆਉਂਦੀ ਕਿ ਉੱਥੇ ਹੜ੍ਹਾਂ ਨੇ ਮਾਰ ਕੀਤੀ।
ਹੂੰ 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 ਬਿਲਕੁਲ।
ਉਹ ਮਾਰ ਜਿਹੜੀ ਉਹ ਪੰਜਾਬ ਨੂੰ ਪੈਂਦੀ ਹੈ, ਕਿਉਂਕਿ ਜਿੰਨਾ ਵੀ ਪਾਣੀ ਹਿਮਾਚਲ ਪ੍ਰਦੇਸ਼ ਤੋਂ ਆਉਣਾ ਹੈ ਉਹ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਉਣਾ, ਤੇ ਇਸੇ ਕਰਕੇ ਪੰਜਾਬ ਜਿਹੜਾ ਹੈ ਉਹ ਮੇਨ ਰਿਪੇਰੀਅਨ ਸਟੇਟ ਬਣਦਾ। ਮੈਂ ਇਸ ਤੋਂ ਵੀ ਅੱਗੇ ਅੱਗੇ ਜਾਂਦਾ, ਇੱਕ ਮਿੰਟ ਇੱਕ ਮਿੰਟ ਤੁਹਾਨੂੰ ਦੱਸ ਦਿਆਂ।
ਪ੍ਰਿੰਸ ਜੀ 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 ਜੀ
ਕੇਂਦਰ ਸਰਕਾਰ, ਯਾਨੀ ਕਿ ਹੁਣ ਦੀ ਮੌਕੇ ਦੀ ਕੇਂਦਰ ਸਰਕਾਰ, ਪੰਜਾਬ ਦੀਆਂ ਕੁਰਬਾਨੀਆਂ ਨੂੰ ਤਾਂ ਬੜੇ ਵੱਡੇ ਲੈਵਲ ਤੇ ਯਾਦ ਕਰ ਲੂਗੀ। ਪੰਦਰਾਂ ਅਗਸਤ ਆਉਣ ਵਾਲੀ ਹੈ, ਤੁਹਾਡੇ ਸਾਹਮਣੇ ਪ੍ਰਧਾਨ ਮੰਤਰੀ ਸਾਹਿਬ ਦਾ ਭਾਸ਼ਣ ਆ ਜਾਊਗਾ, ਜ਼ਿਕਰ ਕਿਤੇ ਨਾ ਕਿਤੇ।
ਉਹ ਵੀ ਹੁਣ ਤਾਂ ਰੋਲਣ ਲੱਗ ਗਏ, ਝਲਕੀਆਂ ਦੀ ਦੁਕਾਨਾਂ ਬੰਦ ਕਰਤੀਆਂ ਸੀਗੀਆਂ, ਪਿੱਛੇ ਕਿੰਨਾ ਰੌਲਾ ਪਿਆ ਆਪਾਂ ਦੇਖਿਆ।
ਹਾਂ ਬਿਲਕੁਲ।
ਹੁਣ ਆਪਾਂ ਆਖਰ ਉਹੀ ਮੁੱਦਾ ਛੇੜਿਆ ਕਿ ਆਖਰਕਾਰ ਜਿਹੜਾ ਅੱਗ ਦੀ ਭੱਠੀ ਤੇ ਬੈਠਾ ਪੰਜਾਬ, ਬਰੂਦ ਦੀ ਭੱਠੀ ਤੇ ਬੈਠਾ ਪਾਕਿਸਤਾਨ ਉਧਰੋਂ ਕਿਤੇ ਨਾ ਕਿਤੇ ਅੱਖਾਂ ਦਿਖਾ ਦਿੰਦਾ, ਤਾਂ ਉਸੇ ਪੰਜਾਬ ਨਾਲ ਇੰਨਾ ਕਿਉਂ ਜਿਹੜਾ ਵਤੀਰਾ ਕੀਤਾ ਜਾ ਰਿਹਾ?
ਹੂੰ
ਆਪਾਂ ਬਿਹਾਰ ਦੀ ਗੱਲ ਕਰੀਏ, ਤਾਮਿਲਨਾਡੂ ਦੀ ਗੱਲ ਕਰੀਏ, ਉਹਨਾਂ ਨੂੰ ਐਡੇ ਐਡੇ ਹੁਣ ਜਿਹੜੇ ਆਪਾਂ ਪੈਕੇਜ ਦਿੱਤੇ ਆ, ਹੁਣ ਪੰਜਾਬ ਕਿਉਂ ਨਹੀਂ ਪੈਕੇਜ ਦਿੱਤੇ?
ਪੈਕੇਜ ਮਿਲਦੇ ਆ।
ਪੰਜਾਬ 'ਚ ਇੰਨਾ ਨੁਕਸਾਨ ਹੋਇਆ ਅੱਜ।
ਤੁਸੀਂ ਪੈਕੇਜ ਤੁਸੀਂ ਪੈਕੇਜ ਛੱਡੋ, ਸਾਡੇ ਜਿਹੜੇ ਹੱਕ ਨੇ, ਸਾਡੀ ਜਿਹੜੀ ਸੀ ਸੀ ਐਲ ਹੈ, ਕੈਸ਼ ਕ੍ਰੈਡਿਟ ਲਿਮਟ ਹੈ, ਉਹ ਨਹੀਂ ਦਿੱਤੀ ਜਾਂਦੀ।
ਹੂੰ ਹੂੰ
ਸਾਡਾ ਜਿਹੜਾ ਪੇਂਡੂ ਖੇਤਰ ਦਾ ਜਿਹੜਾ ਡਿਵੈਲਪਮੈਂਟ ਫੰਡ ਆ, ਆਰ ਡੀ ਐਫ, ਉਹ ਕਿਉਂ ਨਹੀਂ ਦਿੱਤਾ ਜਾਂਦਾ?
ਹੂੰ
ਸਾਡੀ ਜਿਹੜੀ ਆਪਣੀ ਜੀ ਐਸ ਟੀ, ਅਸੀਂ ਆਪਣੇ ਚੀਜ਼ਾਂ ਦੇ ਵਿੱਚੋਂ ਹਰ ਰੋਜ਼ ਜੀ ਐਸ ਟੀ ਕਟਾ ਕੇ ਕੇਂਦਰ ਨੂੰ ਦਿੰਦੇ ਹਾਂ, ਤਾਂ ਕੇਂਦਰ ਨੇ ਹੁਣ ਤੱਕ ਉਹ ਜੀ ਐਸ ਟੀ ਕਿਉਂ ਨਹੀਂ ਦਿੱਤੀ?
ਹੂੰ ਹੂੰ
ਮਤਲਬ ਇਹ ਸਾਰੀਆਂ ਚੀਜ਼ਾਂ ਇਹ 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 ਇਸ਼ਾਰਾ ਕਰਦੀਆਂ ਨੇ ਕਿ ਬਾਈ ਜਿਹੜੇ ਉਹ ਰਾਜਨੇਤਾ ਲੋਕ ਨੇ ਜਾਂ ਸੱਤਾ ਦੇ ਉੱਤੇ ਬੈਠੀਆਂ ਪਾਰਟੀਆਂ ਨੇ, ਤੁਸੀਂ ਉਦੋਂ ਵੀ ਵੇਖਿਆ ਜਦੋਂ ਕਿਸਾਨ ਅੰਦੋਲਨ ਚੱਲਿਆ, ਤੁਸੀਂ ਕੱਲ੍ਹ ਦੀ ਖਬਰ ਵੀ ਦੇਖ ਰਹੇ ਹੋ ਕਿ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਟੋਲ ਪਲਾਜ਼ਾ ਲੱਗਿਆ ਹੋਇਆ, ਉੱਥੇ ਇੱਕ ਟਰੈਕਟਰ ਟਰਾਲੀ ਦਾ ਢਾਈ ਸੌ ਰੁਪਏ ਦਾ ਟੋਲ ਕੱਟਿਆ ਗਿਆ।
ਹੂੰ ਹੂੰ
ਹਾਲਾਂਕਿ ਟਰੈਕਟਰ ਟਰਾਲੀ ਨਾ ਕਮਰਸ਼ੀਅਲ ਵਹੀਕਲ ਦੇ ਵਿੱਚ ਆਉਂਦੀ ਹੈ, ਨਾ ਰੈਜ਼ੀਡੈਂਸ਼ੀਅਲ ਵਹੀਕਲ ਦੇ ਵਿੱਚ ਆਉਂਦੀ ਹੈ, ਉਹ ਐਗਰੀਕਲਚਰ ਵਹੀਕਲ ਦੇ ਵਿੱਚ ਆਉਂਦਾ।
ਹੂੰ ਬਿਲਕੁਲ।
ਔਰ ਅੱਜ ਤੋਂ ਪਹਿਲਾਂ ਕਦੇ ਵੀ ਟਰੈਕਟਰ ਟਰਾਲੀ ਦਾ ਜਿਹੜਾ ਟੋਲ ਹੈ ਉਹ ਨਹੀਂ ਕੱਟਿਆ ਗਿਆ।
ਹੂੰ
ਮਤਲਬ ਇੱਥੋਂ ਸਿੱਧ ਹੁੰਦੀਆਂ ਨੇ ਛੋਟੀਆਂ ਗੱਲਾਂ, ਉਹ ਜਿਵੇਂ ਕਹਿੰਦੇ ਨੇ ਕਿ ਰਾਈ ਕਾ ਪਹਾੜ, ਚੁੰਡੀਆਂ ਇਹਨਾਂ ਨੇ ਬਹੁਤ ਵੱਡੀਆਂ ਚੁੰਡੀਆਂ, ਕਿਸਾਨ ਅੰਦੋਲਨ ਵੇਲੇ ਬਹੁਤ ਵੱਡੀਆਂ ਚੁੰਡੀਆਂ ਨਾ ਸਾਡੀ ਆਹ ਜਿਹੜੇ ਤਿੰਨੇ ਫੰਡ ਨੇ ਇਹ ਵਾਪਸ ਨਾ ਕਰਕੇ ਵੱਢ ਕੇ ਦੇਖ ਰਹੇ ਨੇ ਕਿ ਇਹਨਾਂ ਨੂੰ ਕਿੰਨਾ ਮਤਲਬ ਕਿੱਥੇ ਇਸ਼ਾਰਾ ਮਿਲਦਾ ਇਹਨਾਂ ਨੂੰ।
ਬਿਲਕੁਲ। ਹੂੰ ਪਿੰਚ ਕਰਕੇ ਦੇਖ ਰਹੇ ਆ, ਚੂਟੀ ਵੱਢ ਕੇ ਦੇਖ ਰਹੇ ਆ। ਹੂੰ ਹੂੰ
ਕੁੱਲ ਮਿਲਾ ਕੇ ਮੈਂ ਇਹ ਲਾਇਆ ਕਿ ਇਹ ਜਿਹੜੇ ਮੁੱਦੇ ਆ, ਇਹਨਾਂ ਮੁੱਦਿਆਂ ਨੂੰ ਜਿਹੜਾ ਐਡਰੈਸ ਕਰਦੇ ਨੇ ਕੇਂਦਰ ਗੌਰਮੈਂਟ ਵਾਲੇ ਜਾਂ ਸੂਬਿਆਂ ਦੀਆਂ ਸਰਕਾਰਾਂ, ਉਹ ਸਿਰਫ ਇੰਨਾ ਕੁ ਐਡਰੈਸ ਕਰਦੀਆਂ ਨੇ ਕਿ ਜਦੋਂ ਇਹਨਾਂ ਦੇ ਭਾਸ਼ਣ ਹੁੰਦੇ ਆ, ਉਹਨਾਂ ਭਾਸ਼ਣਾਂ ਦੇ ਵਿੱਚ ਸਿਰਫ ਪੰਜਾਬ ਨੂੰ ਇੱਕ ਮਤਲਬ ਭਾਰਤ ਦਾ ਸਿਰ ਦਿਖਾਇਆ ਜਾਵੇ ਜਾਂ ਭਾਰਤ ਦਾ ਧੜ ਦਿਖਾਇਆ ਜਾਵੇ, ਕਰਨੇ ਉਹਨਾਂ ਦੀ ਪਿੱਠ ਦੇ ਉੱਤੇ ਹੀ ਵਾਰ ਨੇ।
ਹੂੰ ਪਿੱਠ ਦੇ ਆਪਾਂ ਬਾਹਰ ਦੀ ਗੱਲ ਕਰ ਰਹੇ ਹਾਂ ਪ੍ਰਿੰਸ ਜੀ, ਫਿਰ ਇਸ ਦਾ ਹੱਲ ਕੀ ਨਿਕਲੇਗਾ? ਇਹ ਤਾਂ ਲੰਬੇ ਆ ਸਮੇਂ ਤੋਂ ਹੁੰਦਾ ਆ, ਹਾਲਾਂਕਿ ਪੰਜਾਬ ਹੁਣ ਵੀ ਨਹੀਂ ਦਬਦਾ, ਪੰਜਾਬ ਫਿਰ ਵੀ ਆਪਣੇ ਪੈਰਾਂ ਤੇ ਖੜਾ, ਜੋ ਮਰਜ਼ੀ ਹੋਇਆ, ਪਰ ਫਿਰ ਵੀ ਪੰਜਾਬ ਦੀ ਜਵਾਨੀ ਨੂੰ ਭਾਵੇਂ ਨਸ਼ਿਆਂ ਰਾਹੀਂ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਕਿਤੇ ਨਾ ਕਿਤੇ ਚੜ੍ਹਦੀ ਕਲਾ 'ਚ ਬਹੁਤ ਸਾਰੇ ਨੌਜਵਾਨ ਆ ਜਿਹੜੇ ਤਰੱਕੀਆਂ ਕਰ ਰਹੇ ਆ।
ਹੂੰ ਹੂੰ
ਤਾਂ ਫਿਰ ਇਹਦਾ ਹੱਲ ਕੀ ਹੋਏਗਾ? ਕੀ ਇਸ ਦਾ ਜਿਹੜਾ ਪੁਖਤਾ ਕੋਈ ਨਾ ਕੋਈ ਪ੍ਰਬੰਧ ਹੋ ਸਕਦਾ ਹੈ ਕਿ ਜਿਹੜਾ ਇੰਨਾ ਸਿਆਸਤ ਜਿਹੜਾ ਸਾਡੇ ਨਾਲ ਖੇਡਿਆ ਜਾ ਰਿਹਾ, ਹਰ ਵਕਤ ਸਿਆਸੀ ਨਜ਼ਰੀਏ ਨਾਲ ਹੀ ਪੰਜਾਬ ਨੂੰ ਦੇਖਿਆ ਜਾਂਦਾ ਹੈ, ਜਿਹੜਾ ਪੰਜਾਬ ਵਰਦੀਆਂ ਗੋਲੀਆਂ 'ਚ ਖੜ ਜਾਂਦਾ ਹੈ, ਵਰਦੇ ਹੋਏ ਕਿਸੇ ਨਾ ਕਿਸੇ ਆ ਜਿਹੜੀ ਲਾ ਇਲਾਜ ਬਿਮਾਰੀ ਆ ਉਸ ਵਿੱਚ ਖੜ ਜਾਂਦਾ, ਕਿਉਂਕਿ ਲੰਗਰ ਤੱਕ ਲਾਤੇ ਸੀਗੇ ਕਰੋਨਾ ਟਾਈਮ।
ਹੂੰ ਹੂੰ ਬਿਲਕੁਲ।
ਤਾਂ ਇਸ ਦਾ ਕੀ ਹਾਲ ਹੱਲ ਹੋ ਸਕਦਾ ਹੈ? ਕੀ ਸਮਝਣਾ ਪਏਗਾ ਇਸ ਤੋਂ ਆਪਾਂ ਨੂੰ?
ਇਹ ਮੇਰੇ ਖਿਆਲ 'ਚ ਇਹ ਹੈ ਹੱਲ ਇਹਦਾ, ਕੁੱਲ ਮਿਲਾ ਕੇ ਜਿਹੜਾ ਹੱਲ ਹੈ, ਇਹ ਸਭ ਤੋਂ ਠੀਕ ਗੱਲ ਤੁਸੀਂ ਆਖੀ ਕਿ ਪੰਜਾਬ ਹਰ ਮੌਕੇ ਦੇ ਉੱਤੇ ਖੜ ਜਾਂਦਾ ਹੈ, ਅੱਗੇ ਨੂੰ ਵੀ ਖੜਦਾ ਰਹੇਗਾ, ਕਿਉਂਕਿ ਸਾਨੂੰ ਥਾਪੜੇ ਸਾਡੇ ਗੁਰੂਆਂ ਪੀਰਾਂ ਫਕੀਰਾਂ ਦੇ ਨੇ।
ਹੂੰ
ਸਾਡੇ ਅੰਦਰ ਉਹ ਵੀ ਇੱਕ ਭਾਵਨਾ ਹੈ ਕਿ ਤੁਸੀਂ ਆਪ ਹੀ ਕਿਹਾ ਕਿ ਲੰਗਰ ਲਾ ਦਿੰਦੇ ਆ।
ਹੂੰ
ਸਾਨੂੰ ਕੁੱਲ ਮਿਲਾ ਕੇ ਅਵੇਅਰਨੈਸ ਪੈਦਾ ਕਰਨੀ ਪਏਗੀ, ਜਿਹੜੀ ਕਿ ਸਾਡੀ ਅੱਜ ਦੀ ਨੌਜਵਾਨੀ ਦੇ ਵਿੱਚ ਨਹੀਂ ਹੈ। ਇਹ ਗੱਲ ਕਹਿਣ ਦੇ ਵਿੱਚ ਮੈਨੂੰ ਕੋਈ ਵੀ ਪਰੇਸ਼ਾਨੀ ਨਹੀਂ, ਇਹ ਤੱਥ ਹੈ ਤੇ ਇਹ ਸੱਚ ਹੈ।
ਹੂੰ
ਦੂਜੀ ਗੱਲ, ਸਾਨੂੰ ਇਹ ਵਤੀਰਾ ਛੱਡਣਾ ਪਏਗਾ ਸਤਨਾਮ ਜੀ ਕਿ ਸਾਨੂੰ ਕੀ।
ਹੂੰ ਬਿਲਕੁਲ।
ਜਦੋਂ ਅਸੀਂ ਸਾਨੂੰ ਕੀ ਦਾ ਵਤੀਰਾ ਛੱਡਾਂਗੇ ਤਾਂ ਹੀ ਫਿਰ ਅਸੀਂ ਆਪਣੇ ਦੇਸ਼, ਆਪਣੇ ਘਰ, ਆਪਣੇ ਮੁਹੱਲੇ ਬਾਰੇ ਸੋਚ ਕੇ ਆਪਣੇ ਹੱਕ ਮੰਗਣ ਜੋਗੇ ਹੋਵਾਂਗੇ, ਕਿਉਂਕਿ ਜਾਗਰਤੀ ਤਾਂ ਤਾਂ ਹੀ ਆਏਗੀ ਨਾ ਜੇ ਸਾਨੂੰ ਕੀ ਦਾ ਪੱਲਾ ਛੱਡ ਕੇ ਤੇ ਅਸੀਂ ਸਾਰੇ ਮੁੱਦਿਆਂ ਨੂੰ ਸਹਿਜੇ ਪੜ੍ਹਨਾ ਸਿੱਖਾਂਗੇ, ਸਮਝਣਾ ਸਿੱਖਾਂਗੇ।
ਹੂੰ ਹੂੰ
ਉਸ ਤੋਂ ਬਿਨਾਂ ਮੈਨੂੰ ਲੱਗਦਾ ਕੋਈ ਹੱਲ ਨਹੀਂ। ਨੌਜਵਾਨ ਤਿਆਰ ਹੋਣ, ਨੌਜਵਾਨ ਪੜ੍ਹਨ, ਨੌਜਵਾਨ ਅਵੇਅਰ ਹੋਣ ਤੇ ਜਾ ਕੇ ਪਿੰਡਾਂ ਦੇ ਵਿੱਚ ਨੌਜਵਾਨ ਆਮ ਲੋਕਾਂ ਨੂੰ ਲਾਮਬੰਦ ਕਰਨ।
ਆਪਾਂ ਛੋਟੀ ਜਿਹੀ ਹੋਰ ਇੱਕ ਛੋਟੀ ਜਿਹੀ ਗੱਲ ਕਰਨੀ ਆ। ਹਰਮਿੰਦਰ ਸਿੰਘ ਤੇ ਪ੍ਰਿਤਪਾਲ ਸਿੰਘ ਨੇ ਸ਼ੀਸ਼ਾ ਨਹੀਂ ਦਿਖਾਤਾ ਇੱਕ ਵਾਰ ਫਿਰ ਕੇਂਦਰ ਸਰਕਾਰ ਨੂੰ ਕਿ ਸਾਡੇ ਬਿਨਾਂ ਨਹੀਂ ਸਰਨਾ?
ਨਾ, ਬਿਲਕੁਲ ਦਿਖਾਇਆ ਜੀ। ਹੁਣ ਮੈਂ ਜਿਹੜਾ ਹੁਣ ਜਿਹੜਾ ਉੱਥੇ ਮੁਕਾਬਲਾ ਕੁਲਗਮ ਦੇ ਵਿੱਚ ਦੁਬਾਰਾ ਚੱਲ ਰਿਹਾ ਹੈ, ਇਹਨਾਂ ਦੀਆਂ ਸ਼ਹਾਦਤਾਂ ਹੋ ਗਈਆਂ, ਇਹਨਾਂ ਦੇ ਅੰਤਿਮ ਸੰਸਕਾਰ ਅੱਜ ਹੋ ਗਏ ਆ ਤੇ the T V N R I ਵੱਲੋਂ ਅਸੀਂ ਸਲਾਮ ਕਰਦੇ ਹਾਂ, ਅਸੀਂ ਇਹਨਾਂ ਨੂੰ ਸਿਜਦਾ ਕਰਦੇ ਹਾਂ, ਅਸੀਂ ਇਹਨਾਂ ਸ਼ਹੀਦਾਂ ਦੇ ਦੇਣਦਾਰ ਹਾਂ ਕਿ ਤੁਹਾਡੇ ਕਰਕੇ ਅਸੀਂ ਆਪਣੇ ਘਰਾਂ 'ਚ ਚੈਨ ਦੀ ਨੀਂਦ ਸੌਂਦੇ ਹਾਂ।
ਹੂੰ ਹੂੰ
ਹੱਲ ਇਹੋ ਆ ਕਿ ਆਰਮੀ ਨੂੰ ਵੀ, ਜਿਹੜੇ ਜਿਹੜੇ ਪੰਜਾਬੀ ਨੇ ਆਰਮੀ ਦੇ ਵਿੱਚ, ਉਹਨਾਂ ਨੂੰ ਵੀ ਇਹ ਅਵੇਅਰਨੈਸ ਪੈਦਾ ਕਰਨੀ ਪਏਗੀ ਕਿ ਬੇਸ਼ੱਕ ਉਹ ਕੇਂਦਰ ਸਰਕਾਰ ਦੇ ਅਧੀਨ ਭਾਰਤੀ ਫੌਜ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ, ਪਰ ਉਹਨਾਂ ਨੂੰ ਵੀ ਆਪਣੇ ਅੰਦਰ ਉਹ ਚੇਤਨਾ ਪੈਦਾ ਕਰਨੀ ਪਏਗੀ ਕਿ ਉਹ ਆਪਣੇ ਅਫਸਰਾਂ ਨੂੰ ਵੀ ਸਵਾਲ ਕਰ ਸਕਣ, ਉਹ ਆਪਣੇ ਵੱਡੇ ਅਧਿਕਾਰੀਆਂ ਨੂੰ ਵੀ ਸਵਾਲ ਕਰ ਸਕਣ ਤੇ ਉਹ ਰਾਜਨੀਤਿਕ ਤੌਰ ਦੇ ਉੱਤੇ ਵੀ ਚੇਤਨ ਹੋਣ, ਉਹਨਾਂ ਨੂੰ ਪਤਾ ਹੋਵੇ ਕਿ ਰਾਜਨੀਤੀ ਉਹਨਾਂ ਲਈ ਕੀ ਕਰ ਰਹੀ ਹੈ।
ਹੂੰ ਬਿਲਕੁਲ। ਹੂੰ
ਤੁਹਾਨੂੰ ਤੁਹਾਨੂੰ ਮੈਂ ਅਖੀਰਲੀ ਗੱਲ ਕਹਿ ਕੇ ਸਮਾਪਤ ਸਮਾਪਤੀ ਕਰੂੰਗਾ ਕਿ ਕਿਸਾਨ ਅੰਦੋਲਨ ਵੇਲੇ ਕਈ ਫੌਜੀ ਐਸੇ ਸੀਗੇ ਪੰਜਾਬੀ ਮੁੰਡੇ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋ ਕੇ ਗਏ ਔਰ ਉਹਨਾਂ ਨੂੰ ਪਤਾ ਸੀ ਕਿ ਜਦੋਂ ਉਹ ਵਾਪਸ ਛੁੱਟੀ ਤੋਂ ਆਪਣੀ ਯੂਨਿਟ ਜੁਆਇਨ ਕਰਨਗੇ, ਨੌਕਰੀ ਤੋਂ ਕੱਢ ਦਿੱਤਾ ਜਾਵੇਗਾ, ਤੇ ਉਹ ਨੌਕਰੀ ਤੋਂ ਨਿਕਲ ਕੇ ਦੁਬਾਰਾ ਘਰੇ ਬੈਠੇ ਨੇ ਤੇ ਆਪਣੇ ਨਵੇਂ ਕੰਮ ਧੰਦੇ ਕਰ ਰਹੇ ਨੇ, ਜਾਂ ਕਿਸਾਨ ਲਹਿਰਾਂ ਦੇ ਨਾਲ ਜਾਂ ਮਜ਼ਦੂਰ ਲਹਿਰਾਂ ਦੇ ਨਾਲ ਜਾਂ ਪੰਜਾਬ ਦੀ ਭਲਾਈ ਦੇ ਲਈ ਲੱਗੇ ਹੋਏ ਆ।
ਹੂੰ ਹੂੰ
ਇਹ ਸਜ਼ਾ ਜਿਹੜੀ ਹੈ ਕਿ ਕਿਸਾਨ ਅੰਦੋਲਨ 'ਚ ਜਾ ਕੇ ਕਿਉਂ ਗਾਇਆ ਤੁਸੀਂ, ਕਿਸਾਨ ਅੰਦੋਲਨ ਦੇ ਵਿੱਚ ਜਾ ਕੇ ਕਵਿਤਾ ਕਿਉਂ ਪੜ੍ਹੀ, ਕਿਸਾਨ ਅੰਦੋਲਨ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਦੀ ਹਮਾਇਤ ਕਿਉਂ ਕੀਤੀ?
ਹੂੰ
ਉਹਨਾਂ ਨੂੰ ਪਤਾ ਸੀ ਵੀ ਨੌਕਰੀ ਜਾਊਗੀ, ਯੂਨਿਟ ਚੋਂ ਕੱਢੇ ਜਾਵਾਂਗੇ, ਕੱਢੇ ਵੀ ਗਏ, ਨੌਕਰੀ ਵੀ ਗਈ, ਪਰ ਉਹਨਾਂ ਨੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ। ਸਾਨੂੰ ਐਦਾਂ ਦੇ ਬੰਦਿਆਂ ਦੀ ਵੀ ਲੋੜ ਹੈ, ਪਰ ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਵੀ ਤਰੀਕੇ ਨਾਲ ਸਾਡੀ ਭਾਰਤੀ ਫੌਜ, ਭਾਰਤੀ ਆਰਮੀ ਦੇ ਉੱਤੇ ਅਸੀਂ ਕੋਈ ਵੀ ਸਵਾਲੀਆ ਨਿਸ਼ਾਨ ਲਾਈਏ। ਉਹਦੇ ਲਈ ਹਮੇਸ਼ਾ ਸਾਡੇ ਮਨ ਦੇ ਵਿੱਚ ਸਤਿਕਾਰ, ਇੱਕ ਸਲਾਮ ਹਮੇਸ਼ਾ ਬਣਿਆ ਰਹੇਗਾ।
ਹੂੰ ਜੀ। ਤਾਂ ਪੰਜਾਬੀ ਹਮੇਸ਼ਾ ਕੁਰਬਾਨੀ ਦਿੰਦੇ ਆਏ ਆ, ਭਾਵੇਂ ਨੌਕਰੀ ਦੀ ਕੁਰਬਾਨੀ ਹੋਵੇ, ਭਾਵੇਂ ਜਾਨ ਦੀ ਹੀ ਕੁਰਬਾਨੀ ਕਿਉਂ ਨਾ ਹੋਵੇ, ਕੁਰਬਾਨੀਆਂ ਜਾਰੀ ਨੇ। ਤਾਂ ਜਿਵੇਂ ਹੁਣ ਹਰਮਿੰਦਰ ਸਿੰਘ ਤੇ ਪ੍ਰਿਤਪਾਲ ਸਿੰਘ ਨੇ ਇੱਕ ਵਾਰ ਫਿਰ ਤੋਂ ਕੁਰਬਾਨੀ ਦੇ ਕੇ ਕਿਤੇ ਨਾ ਕਿਤੇ ਸ਼ੀਸ਼ਾ ਦਿਖਾਇਆ ਮੌਕੇ ਦੀ ਸੱਤਾਧਿਰ ਪਾਰਟੀ ਨੂੰ ਕਿ ਪੰਜਾਬ ਹਲੇ ਵੀ ਜਿਹੜਾ ਚੜ੍ਹਦੀ ਕਲਾ 'ਚ ਹੈ ਤੇ ਹਮੇਸ਼ਾ ਕੁਰਬਾਨੀ ਦੇਣ ਦੇ ਲਈ ਤਿਆਰ ਹੈ। ਉਹ ਕਿਤੇ ਨਾ ਕਿਤੇ ਫਿਰ ਵੀ ਜਿਹੜਾ ਲੰਬੇ ਸਮੇਂ ਤੋਂ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ ਪੰਜਾਬ ਨੂੰ, ਉਹ ਮੁੜ ਤੋਂ ਸਮੇਂ ਨੂੰ ਆਪਣੇ ਆਪ ਨੂੰ ਦੁਹਰਾ ਰਿਹਾ ਪੰਜਾਬ ਅਤੇ ਮੌਕੇ ਦੀਆਂ ਸਰਕਾਰਾਂ ਨੂੰ ਮੋੜਵਾਂ ਜਵਾਬ ਦੇ ਰਿਹਾ। ਤੇ ਇਹਨਾਂ ਦੋ ਸ਼ਹੀਦ ਭਰਾਵਾਂ ਵੱਲੋਂ ਜਿਹੜਾ ਜਵਾਨਾਂ ਵੱਲੋਂ ਜਿਹੜੇ ਇੱਕ ਵਾਰ ਫਿਰ ਤੋਂ ਕਿਤੇ ਨਾ ਕਿਤੇ ਹਲੂਣਾ ਦਿੱਤਾ ਹੈ ਦੇਸ਼ ਨੂੰ ਅਤੇ ਉੱਥੇ ਹੀ ਖਾਸ ਕਰਕੇ ਪੰਜਾਬੀਆਂ ਨੂੰ ਕਿ ਅਸੀਂ ਹਲੇ ਵੀ ਦਬੇ ਨਹੀਂ ਆ। ਤਾਂ ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਹੋ? ਕਮੈਂਟ ਬਾਕਸ 'ਚ ਜ਼ਰੂਰ ਆਪਣੀ ਰਾਏ ਸਾਂਝੀ ਕਰਿਓ। ਧੰਨਵਾਦ।